ਸਤਿ ਸ਼੍ਰੀ ਅਕਾਲ। ਕੀ ਤੁਸੀਂ ਜਾਣਦੇ ਹੋ ਕਿ ਇੰਡੀਆ ਦੇ ਵਿੱਚ ਚਾਰ ਤਰ੍ਹਾਂ ਦੇ ਪਾਸਪੋਰਟ ਪਾਏ ਜਾਂਦੇ ਹਨ? ਗੱਲ ਕਰੀਏ ਜੇ ਆਮ ਪਾਸਪੋਰਟ ਦੀ, ਨੇਵੀ ਬਲੂ ਕਲਰ ਦਾ ਪਾਸਪੋਰਟ, ਇਹ ਸਧਾਰਨ ਪਾਸਪੋਰਟ ਹੁੰਦਾ ਨੇਵੀ ਬਲੂ ਕਲਰ ਦਾ, ਜਿਹੜਾ ਕਿ ਨਿੱਜੀ ਯਾਤਰਾਵਾਂ ਜਾਂ ਛੁੱਟੀਆਂ ਜਾਂ ਕਾਰੋਬਾਰੀ ਯਾਤਰਾਵਾਂ ਲਈ ਵਰਤਿਆ ਜਾਂਦਾ ਹੈ। ਸਟੂਡੈਂਟ ਬਾਹਰ ਪੜ੍ਹਨ ਲਈ ਜਾਂਦੇ ਆ, ਉਸ ਤਰੀਕੇ ਨਾਲ ਵਰਤਿਆ ਜਾਂਦਾ ਹੈ। ਇਹ ਟਾਈਪ ਪੀ ਪਾਸਪੋਰਟ ਹੁੰਦਾ, ਜਿਹਦਾ ਮਤਲਬ ਹੁੰਦਾ ਕਿ ਪਰਸਨਲ ਪਾਸਪੋਰਟ। ਤੇ ਦੂਜੇ ਨੰਬਰ ਤੇ ਗੱਲ ਕਰੀਏ ਆਫੀਸ਼ੀਅਲ ਪਾਸਪੋਰਟ, ਇਹਦਾ ਕਵਰ ਚਿੱਟੇ ਰੰਗ ਦਾ ਹੁੰਦਾ ਹੈ। ਇਹ ਭਾਰਤ ਸਰਕਾਰ ਨੂੰ ਨੁਮਾਇੰਦਗੀ ਕਰਨ ਵਾਲੇ ਵਿਅਕਤੀਆਂ ਨੂੰ ਅਧਿਕਾਰਕ ਕਾਰੋਬਾਰ ਤੇ ਜਾਰੀ ਕੀਤਾ ਜਾਂਦਾ ਹੈ, ਜਿਸ ਵਿੱਚ ਵਿਦੇਸ਼ਾਂ ਵਿੱਚ ਤਾਇਨਾਤ ਭਾਰਤੀ ਹਥਿਆਰਬੰਦ ਬਲਾਂ ਦੇ ਮੈਂਬਰ ਵੀ ਸ਼ਾਮਲ ਹਨ। ਇਹ ਟਾਈਪ ਐਸ ਪਾਸਪੋਰਟ ਹੈ, ਜਿਸ ਦਾ ਅਰਥ ਹੈ ਸੇਵਾ। ਤੇ ਤੀਜੇ ਨੰਬਰ ਤੇ ਆਉਂਦਾ ਹੈ ਡਿਪਲੋਮੈਟਿਕ ਪਾਸਪੋਰਟ, ਜਿਹਦਾ ਮੈਰੂਨ ਕਲਰ ਦਾ ਕਵਰ ਹੁੰਦਾ ਹੈ। ਇਹ ਭਾਰਤੀ ਡਿਪਲੋਮੈਟਾਂ, ਸੰਸਦ ਦੇ ਮੈਂਬਰ, ਕੇਂਦਰੀ ਮੰਤਰੀ ਪਰਿਸ਼ਦ ਦੇ ਮੈਂਬਰ, ਉੱਚ ਦਰਜੇ ਦੇ ਸਰਕਾਰੀ ਅਧਿਕਾਰੀ ਅਤੇ ਡਿਪਲੋਮੈਟਿਕ ਕੋਰੀਅਰਾਂ ਦੇ ਨਾਲ-ਨਾਲ ਆਸ਼ਰਿਤਾਂ ਨੂੰ ਜਾਰੀ ਕੀਤਾ ਜਾਂਦਾ ਹੈ। ਬੇਨਤੀ ਕਰਨ ਤੇ ਇਹ ਸਰਕਾਰੀ ਕਾਰੋਬਾਰ ਤੇ ਯਾਤਰਾ ਕਰਨ ਵਾਲੇ ਉੱਚ ਦਰਜੇ ਰਾਜ ਪੱਧਰ ਦੇ ਅਧਿਕਾਰੀਆਂ ਨੂੰ ਵੀ ਜਾਰੀ ਕੀਤਾ ਜਾ ਸਕਦਾ ਹੈ। ਇਹ ਇੱਕ ਟਾਈਪ ਡੀ ਪਾਸਪੋਰਟ ਹੈ, ਜਿਸ ਦਾ ਮਤਲਬ ਹੈ ਡਿਪਲੋਮੈਟਿਕ। ECR passport ਸੰਤਰੀ ਕਲਰ ਦਾ ਹੁੰਦਾ ਹੈ। ਇਹ ਉਹਨਾਂ ਲਈ ਹੁੰਦਾ ਸੀ ਜਿਹੜੇ 10ਵੀਂ ਤੋਂ ਜ਼ਿਆਦਾ ਪੜ੍ਹਾਈ ਨਹੀਂ ਕੀਤੀ ਹੋਈ ਤੇ ਇਹ ਹੁਣ ਡਿਸਕੰਟੀਨਿਊ ਹੋ ਚੁੱਕਿਆ ਪਾਸਪੋਰਟ। ਜੇ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।